ਅੱਜ ਤੁਹਾਨੂੰ ਇੱਕ ਹੋਰ ਨਵੀਂ ਜਾਣਕਾਰੀ ਦਿੰਦੇ ਹਾਂ ਵੀ ਨਿਊਜ਼ੀਲੈਂਡ ਦੇ ਵਿੱਚ ਛੁੱਟੀ ਵਾਲੇ ਦਿਨ ਸੜਕਾਂ 'ਤੇ ਬਹੁਤ ਘੱਟ ਭੀੜ ਹੁੰਦੀ ਹੈ। ਸੜਕਾਂ ਤਕਰੀਬਨ ਖਾਲੀ ਪਈਆਂ ਹੁੰਦੀਆਂ ਨੇ। ਨਹੀਂ ਆਹ ਸੜਕਾਂ 'ਤੇ ਗੱਡੀਆਂ ਹੀ ਗੱਡੀਆਂ ਹੁੰਦੀਆਂ ਅਤੇ ਅੱਜ ਟਾਵੀਂ ਟਾਵੀਂ ਗੱਡੀ ਦਿਖਾਈ ਦਿੰਦੀ ਹੈ। ਆਹ ਤੁਸੀਂ ਆਪ ਹੀ ਦੇਖ ਲਓ। ਇਹਦਾ ਕਾਰਨ ਇਹ ਹੈ ਵੀ ਲੋਕ ਛੁੱਟੀ ਵਾਲੇ ਦਿਨ, ਅੱਜ ਛੁੱਟੀ ਸੀਗੀ, ਇੱਥੇ ਕੋਈ ਇਹਨਾਂ ਦਾ ਤਿਉਹਾਰ ਸੀ। ਇੱਥੇ ਛੁੱਟੀਆਂ ਬਹੁਤ ਘੱਟ ਹੁੰਦੀਆਂ, ਸਾਲ 'ਚ ਪੰਜ ਛੇ ਛੁੱਟੀਆਂ ਹੀ ਹੁੰਦੀਆਂ ਅਤੇ ਉਸ ਦਿਨ ਇਹ ਸਾਰੇ ਲੋਕ ਛੁੱਟੀ ਮਨਾਉਂਦੇ ਨੇ ਅਤੇ ਆਪਦੇ ਘਰਾਂ 'ਚ ਆਪਦੇ ਪਰਿਵਾਰਾਂ ਨਾਲ ਰਹਿੰਦੇ ਨੇ। ਅਤੇ ਇਸ ਦਿਨ ਛੁੱਟੀ ਵਾਲੇ ਦਿਨ ਸੜਕਾਂ 'ਤੇ ਬਹੁਤ ਹੀ ਘੱਟ ਲੋਕ ਨਿਕਲਦੇ ਨੇ। ਪਰ ਇਸ ਦੇ ਉਲਟ ਆਪਣੇ ਇੰਡੀਆ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ, ਲੋਕ ਛੁੱਟੀ ਵਾਲੇ ਦਿਨ ਜ਼ਿਆਦਾ ਖਰੀਦਦਾਰੀ ਕਰਨ ਜਾਂਦੇ ਨੇ, ਦੁਕਾਨਾਂ 'ਤੇ ਜਾਂਦੇ ਨੇ। ਪਰ ਇੱਥੇ ਨਵੀਂ ਚੀਜ਼ ਦੇਖਣ ਨੂੰ ਮਿਲੀ ਵੀ ਇਹ ਛੁੱਟੀ ਦਾ ਪੂਰਾ ਆਨੰਦ ਮਾਣਦੇ ਨੇ। ਛੁੱਟੀ ਵਾਲੇ ਦਿਨ ਇਹ ਬਾਹਰ ਨਹੀਂ ਆਉਂਦੇ, ਇਸ ਕਰਕੇ ਸੜਕਾਂ ਸੁੰਨਸਾਨ ਹੁੰਦੀਆਂ ਨੇ। ਤਕਰੀਬਨ ਬਹੁਤ ਮਹਿਕਮੇ ਛੁੱਟੀ ਕਰਦੇ ਨੇ ਅਤੇ ਛੁੱਟੀ ਵਾਲੇ ਦਿਨ ਜਿਹੜਾ ਬੰਦਾ ਡਿਊਟੀ 'ਤੇ ਹੁੰਦਾ ਉਹਦੀ ਤਨਖਾਹ ਵੀ ਵੱਧ ਹੁੰਦੀ ਹੈ, ਉਹਦੀ ਤਨਖਾਹ ਡੇਢੀ ਹੁੰਦੀ ਹੈ ਅਤੇ ਇਸ ਤੋਂ ਇਲਾਵਾ ਉਹਨੂੰ ਇੱਕ ਛੁੱਟੀ ਦਿੱਤੀ ਜਾਂਦੀ ਹੈ। ਆਮ ਵਰਕਿੰਗ ਡੇ ਦੇ ਵਿੱਚ ਉਹ ਆਪਦੀ ਛੁੱਟੀ ਵੀ ਲੈ ਸਕਦਾ ਅਤੇ ਉਸ ਦਿਨ ਉਹਨੂੰ ਗਜ਼ਟਿਡ ਛੁੱਟੀ ਵਾਲੇ ਦਿਨ ਉਹਨੂੰ ਡੇਢੀ ਤਨਖਾਹ ਦਿੱਤੀ ਜਾਂਦੀ ਹੈ। ਅਤੇ ਇਹ ਲੋਕ ਤਾਂ ਛੁੱਟੀ ਦਾ ਇੰਜੋਏ ਕਰਦੇ ਨੇ ਘਰੇ ਅਤੇ ਅਤੇ ਬਾਕੀ ਲੋਕ ਜਿਹਨਾਂ ਨੂੰ ਲੋੜ ਹੁੰਦੀ ਹੈ, ਲੋੜਵੰਦ, ਉਹ ਉਸ ਦਿਨ ਪੂਰੀ ਤਨਦੇਹੀ ਨਾਲ ਆਪਦੀ ਡਿਊਟੀ ਦਿੰਦੇ ਨੇ। ਅਤੇ ਇਹ ਲੋਕ ਵਿੱਚ ਘੁੰਮਣ ਘਾਮਣ ਦੇ ਬਹੁਤ ਸ਼ੌਕੀਨ ਆ, ਪਰ ਇਹ ਵਾਰ ਐਤਵਾਰ ਨੂੰ ਸਮੁੰਦਰਾਂ ਦੇ ਕੰਢਿਆਂ 'ਤੇ ਜਾਂਦੇ ਨੇ, ਉੱਥੇ ਰਹਿੰਦੇ ਨੇ। ਇਹਨਾਂ ਕੋਲ ਗੱਡੀਆਂ ਵੀ ਇਆਂ ਹੀ ਆ ਵੀ ਵਿੱਚ ਹੀ ਮਕਾਨ ਹੁੰਦਾ ਉਹਦੇ। ਆਹ ਹੁਣ ਅਸੀਂ ਆ ਗਏ ਪੰਪ 'ਤੇ ਅਤੇ ਪੰਪ 'ਤੇ ਇੱਕ ਨਵੀਂ ਗੱਲ ਦੇਖਣ ਨੂੰ ਮਿਲੀ ਵੀ ਮਸ਼ੀਨਾਂ ਲੱਗੀਆਂ ਹੋਈਆਂ ਨੇ, ਮਸ਼ੀਨਾਂ 'ਤੇ ਤੇਲ ਪਾਉਣ ਵਾਲਾ ਬੰਦਾ ਕੋਈ ਨਹੀਂ। ਆਪਦੀ ਗੱਡੀ ਖੜ੍ਹਾ ਕੇ ਤੁਸੀਂ ਆਪ ਹੀ ਤੇਲ ਪਾਉਣਾ ਹੁੰਦਾ ਹੈ, ਆਪ ਹੀ ਪੇ ਕਰਨੇ ਹੁੰਦੇ ਆ। ਤੁਸੀਂ ਕੈਸ਼ ਦੇ ਕੇ ਆਓ ਜਾਂ ਤੁਸੀਂ ਡੈਬਿਟ ਡੈਬਿਟ ਕਾਰਡ ਰਾਹੀਂ ਪੇ ਕਰ ਦਿਓ। ਇੱਥੇ ਇਹ ਬਹੁਤ ਵੱਡੀ ਇਮਾਨਦਾਰੀ ਹੈ ਵੀ ਬੰਦਾ ਆਪਣੇ ਆਪ ਪੈਟਰੋਲ ਡੀਜ਼ਲ ਪਾਉਂਦਾ ਅਤੇ ਆਪਣੇ ਆਪ ਹੀ ਇਹ ਬੰਦਾ ਪੇਮੈਂਟ ਕਰਦਾ। ਕੋਈ ਬੰਦਾ ਨਹੀਂ ਹੁੰਦਾ, ਕੋਈ ਤੁਹਾਥੋਂ ਪੈਸੇ ਲੈਣ ਵਾਲਾ ਨਹੀਂ, ਕੋਈ ਤੁਹਾਨੂੰ ਡੀਜ਼ਲ ਪਾਉਣ ਵਾਲਾ ਨਹੀਂ। ਤੁਸੀਂ ਆਪਣੇ ਆਪ ਡੀਜ਼ਲ ਪਾਉਣਾ ਹੈ, ਆਪਣੇ ਆਪ ਤੁਸੀਂ ਉਨੇ ਪੈਸੇ ਦੇ ਕੇ ਆਉਣੇ ਹੈ। ਕੋਈ ਇੱਥੇ ਤੁਹਾਨੂੰ ਪੁੱਛ ਗਿੱਛ ਕਰਨ ਵਾਲਾ ਬੰਦਾ ਨਹੀਂ ਹੁੰਦਾ। ਇੱਕੋ ਹੀ ਬੰਦਾ ਹੁੰਦਾ, ਆਪਦੇ ਅੰਦਰ ਬੈਠਾ ਹੁੰਦਾ। ਉਹ ਅੰਦਰ ਉਹਨੇ ਆਪਦਾ ਖਾਣ ਪੀਣ ਦਾ ਸਮਾਨ ਵੀ ਰੱਖਿਆ ਹੁੰਦਾ, ਜੋ ਵੀ ਕਿਸੇ ਨੂੰ ਲੋੜ ਹੈ ਲੈ ਸਕਦਾ। ਆਪਣੇ ਆਪ ਉਹ ਚੱਕਣਾ, ਆਪਣੇ ਆਪ ਉਹਦੇ ਪੈਸੇ ਦੇਣੇ। ਉਹ ਦੇਖੋ, ਮੁੰਡਾ ਆਪਣਾ ਪੰਜਾਬੀ ਆ ਗਿਆ ਤੇਲ ਪਵਾਉਣ। ਉਹ ਦੇਖੋ, ਮਿਲਿਆ ਸਾਨੂੰ, ਇਹ ਪੈਸੇ ਕਟਾਉਣ ਗਿਆ। ਹੁਣ ਦਿਖਾਉਂਦਾ ਮੈਂ ਤੁਹਾਨੂੰ, ਪੈਸੇ ਕਟਾ ਕੇ ਇਹ ਆਪਦਾ ਤੇਲ ਪਾਊਗਾ, ਜਾਊਗਾ। ਤੁਸੀਂ ਪੈਸੇ ਬਾਅਦ 'ਚ ਕਟਾ ਦਿਓ, ਪਹਿਲਾਂ ਕਟਾ ਦਿਓ, ਕੋਈ ਚੱਕਰ ਨਹੀਂ ਹੈ, ਠੀਕ ਹੈ। ਜੇ ਤੁਹਾਡੇ ਕੋਲ ਕੈਸ਼ ਹੈ ਤਾਂ ਅੰਦਰ ਦਿਓ, ਨਹੀਂ ਆਪਦਾ ਡੈਬਿਟ ਕਾਰਡ ਨਾਲ ਕਾਰਡ ਨਾਲ ਕਟਾਓ। ਆਹ ਦੇਖੋ, ਆਹ ਮੁੰਡਾ ਹੁਣ ਮਸ਼ੀਨ ਰਾਹੀਂ ਪੇਮੈਂਟ ਕਰ ਰਿਹਾ। ਅਤੇ ਇਹਨਾਂ ਨੇ ਨਾ ਦੇਖੋ, ਐਜੂਕੇਸ਼ਨ ਬਹੁਤ ਮਹਾਨ ਹੁੰਦੀ ਹੈ, ਇਹਨਾਂ ਲੋਕਾਂ ਦੇ ਦਿਮਾਗ ਬਹੁਤ ਤੇਜ਼ ਨੇ। ਇਹਨਾਂ ਨੇ ਦੇਖੋ ਇੱਥੇ ਬੰਦਿਆਂ ਨੂੰ ਹੀ ਖਤਮ ਕਰਤਾ। ਨਹੀਂ ਚਾਰ ਮਸ਼ੀਨਾਂ, ਚਾਰ ਬੰਦੇ ਰੱਖਣੇ ਪੈਂਦੇ, ਉਹ ਚਾਰ ਬੰਦਿਆਂ ਨੂੰ ਹੀ ਪਾਸੇ ਕਰਤਾ ਵੀ ਆਪਣੇ ਆਪ ਸੈਲਫ ਉਹ ਸਰਵਿਸ ਹੈ, ਆਪਦਾ ਪੈਟਰੋਲ ਡੀਜ਼ਲ ਪਾਓ, ਪੈਸੇ ਦਿਓ। ਹੁਣ ਉਹ ਮੁੰਡਾ ਦੇਖੋ ਪਾਈ ਜਾਂਦਾ ਆਪਣੇ ਆਪ। ਇਹ ਸਾਰੇ ਜਿਹੜੇ ਤੇਲ ਪਾਈ ਜਾਂਦੇ ਆਪੋ ਆਪਣੀਆਂ ਗੱਡੀਆਂ ਵਾਲੇ ਨੇ, ਆਪਦਾ ਤੇਲ ਆਪਦੀ ਗੱਡੀ 'ਚ ਆਪ ਹੀ ਪਾਉਂਦੇ ਨੇ। ਕੋਈ ਨਿਗਰਾਨੀ 'ਤੇ ਨਹੀਂ, ਕੋਈ ਚੌਕੀਦਾਰ ਨਹੀਂ, ਕੋਈ ਕਿਸੇ ਨੇ ਤੁਹਾਨੂੰ ਕੁਛ ਕਹਿਣਾ ਨਹੀਂ, ਠੀਕ ਹੈ। ਆਪਣੇ ਤਾਂ ਬੰਦੇ ਹੁੰਦੇ ਆ, ਕਰਿੰਦੇ ਹੁੰਦੇ ਆ, ਉਹਨਾਂ ਤੋਂ ਵੀ ਪਵਾ ਕੇ ਭੱਜ ਜਾਂਦੇ ਨੇ। ਇੱਥੇ ਇਹੋ ਜਿਹੀ ਹਰਕਤ ਕੋਈ ਨਹੀਂ ਕਰਦਾ। ਬਹੁਤ ਸੋਹਣਾ ਸਿਸਟਮ ਹੈ, ਇਮਾਨਦਾਰੀ ਇੰਨੀ ਹੈ ਵੀ ਗੱਲਾਂ ਹੀ ਛੱਡ ਦਿਓ। ਕਾ ਆਪਣਾ ਕਈ ਜਗ੍ਹਾ 'ਤੇ ਹੈ, ਆਪਾਂ ਸਟੋਰਾਂ ਜਾਂਦੇ ਹੋ ਜਾਂਦੇ ਹਾਂ, ਆਪਦਾ ਸਮਾਨ ਕਟਾਓ, ਪੇ ਕਰੋ, ਆ ਜਾਓ। ਤੁਹਾਨੂੰ ਕਿਸੇ ਨੇ ਚੈੱਕ ਨਹੀਂ ਕਰਨਾ ਵੀ ਤੁਹਾਡੀ ਟੋਕਰੀ 'ਚ ਕੀ ਹੈ। ਅਤੇ ਉਹਨਾਂ ਨੂੰ ਵੀ ਭਰੋਸਾ ਹੁੰਦਾ ਵੀ ਕਿਸੇ ਨੇ ਵੱਧ ਘੱਟ ਨਹੀਂ ਲੈ ਕੇ ਆਉਣਾ। ਆਹ ਹੁਣ ਆਹ ਮੁੰਡੇ ਦੇਖੋ ਤੇਲ ਪਵਾਈ ਜਾਂਦੇ ਆ, ਹੁਣ ਟੈਂਕੀਆਂ ਭਰਨਗੀਆਂ। ਸਾਡੀ ਗੱਡੀ 'ਚ ਵੀ ਤੇਲ ਪਈ ਜਾਂਦਾ, ਠੀਕ ਹੈ, ਬੇਟਾ ਪਾਈ ਜਾਂਦਾ ਆਪ ਹੀ। ਅਤੇ ਉਦੋਂ ਬਾਅਦ ਇਹ ਜਦੋਂ ਤੇਲ ਪੈ ਗਿਆ, ਆਪਦੇ ਚਲੇ ਜਾਣਗੇ। ਜੇ ਤੁਸੀਂ ਪਹਿਲਾਂ ਪੇ ਕਰਤਾ, ਤੇਲ ਤੁਹਾਡਾ ਘੱਟ ਪਿਆ, ਤਾਂ ਜਿਹੜਾ ਵੱਧ ਪੈਸਾ ਤੁਸੀਂ ਬਟਨ ਦੱਬੋ, ਤੁਹਾਨੂੰ ਵਾਪਸ ਆ ਜਾਂਦਾ। ਤੁਹਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪੈਂਦੀ, ਉਹ ਮਸ਼ੀਨ ਹੀ ਵਾਪਸ ਕਰ ਦਿੰਦੀ ਹੈ। ਇੱਥੇ ਇਹੋ ਜਿਹਾ ਸਿਸਟਮ ਬਣਿਆ ਹੋਇਆ, ਬਹੁਤ ਵਧੀਆ, ਬਹੁਤ ਹੀ ਆਲਾ ਦਰਜੇ ਦਾ। ਜੇ ਪਰਮਾਤਮਾ ਕਿਤੇ ਇਹੋ ਜਿਹਾ ਕੰਮ ਆਪਣੇ ਸਰਕਾਰਾਂ ਕਰ ਦੇਣ ਤਾਂ ਸੋਨੇ 'ਤੇ ਸੁਹਾਗਾ ਹੀ ਹੋ ਜੇ। ਆਪਣੇ ਵਰਗਾ ਦੇਸ਼ ਕਿੱਥੇ ਆ, ਪਰ ਆਪਾਂ ਨੂੰ ਬਰਬਾਦ ਕਰਤਾ।
ਠੀਕ ਹੈ, ਇਹੋ ਜਿਹੇ ਅਸੂਲ ਕਾਨੂੰਨ ਆਪਣੇ ਵੀ ਤਾਂ ਬਣ ਸਕਦੇ ਨੇ। ਹੂੰ ਅਤੇ ਇੱਥੇ ਕੋਈ ਉਹ ਨਹੀਂ। ਦੇਖੋ, ਆਪਣੇ ਆਪ ਉਹਨਾਂ ਨੇ ਤੇਲ ਪਾਇਆ, ਆਪਣੇ ਆਪ ਪੈਸੇ ਦਿੱਤੇ ਹੈ, ਕੋਈ ਬੇਈਮਾਨੀ ਨਹੀਂ, ਕੋਈ ਹੇਰਾ ਫੇਰੀ ਨਹੀਂ, ਅਗਲਾ ਆਰਾਮ ਨਾਲ ਜਾਂਦੇ ਨੇ। ਠੀਕ ਹੈ, ਇਹ ਬਹੁਤ ਇਮਾਨਦਾਰ ਮੁਲਕ ਹੈ ਨਿਊਜ਼ੀਲੈਂਡ, ਸਵਰਗ ਹੀ ਹੈ। ਆਪਣੇ ਤਾਂ ਬਾਬੇ ਕਹਿੰਦੇ ਰਹਿੰਦੇ ਨੇ ਕਿ ਕਲਯੁੱਗ ਹੈ, ਕਲਯੁੱਗ ਹੈ। ਠੀਕ ਹੈ, ਆਹ ਦੇਖੋ, ਇੱਥੇ ਸਤਯੁੱਗ ਹੈ, ਕੋਈ ਕਿਸੇ ਨੂੰ ਮਾੜਾ ਨਹੀਂ, ਚੰਗਾ ਨਹੀਂ, ਨਿਮਰਤਾ ਨਾਲ ਲੋਕ ਰਹਿੰਦੇ ਨੇ, ਬਹੁਤ ਵਧੀਆ ਸਿਸਟਮ ਹੈ। ਉੱਪਰ ਆਕਾਸ਼ ਦੇਖ ਲਓ, ਕਿੰਨਾ ਵਧੀਆ ਸਾਫ਼ ਦਿਖਾਈ ਦਿੰਦਾ ਤੁਹਾਨੂੰ। ਠੀਕ ਹੈ, ਕਿੰਨੇ ਦੇਖੋ ਤੁਸੀਂ, ਦੇਖੀ ਚੱਲੋ, ਜਿਵੇਂ ਸੁਪਨਿਆਂ ਦਾ ਦੇਸ਼ ਹੁੰਦਾ ਨਾ, ਐਂ ਦਿਖਾਈ ਦਿੰਦਾ। ਅੱਜ ਅਸੀਂ ਗੱਡੀ 'ਚ ਗਏ ਸੀ, ਪਹਾੜਾਂ ਦੇ ਵਿੱਚ ਬਹੁਤ ਪੁਰਾਣੀਆਂ ਚੀਜ਼ਾਂ ਦੇਖ ਕੇ ਆਏ ਸੀ। ਉਹਦੀ ਵੀਡੀਓ ਕੱਲ੍ਹ ਨੂੰ ਪਾਵਾਂਗੇ। ਅੱਜ ਅਸੀਂ ਲੇਟ ਹੋ ਗਏ ਸੀ, ਤਾਂਹੀਓ ਆਹ ਵੀਡੀਓ ਮੈਂ ਲੇਟ ਪਾ ਰਿਹਾ। ਅਤੇ ਆਹ ਦੇਖੋ, ਆਹ ਸੜਕਾਂ ਦੇ ਉੱਤੇ ਮਤਲਬ ਕਿ ਨਿਸ਼ਾਨ ਲੱਗੇ ਹੋਏ ਨੇ, ਇਸੇ ਹਿਸਾਬ ਨਾਲ ਹੀ ਗੱਡੀਆਂ ਚੱਲਦੀਆਂ। ਓਕੇ ਬਾਈ।